ਉੱਤਿਏ ਪੀਡੂ ਪੀਦਾਨ ਲੱਗੀ ਹੋਰ ਤੂੰ ਆਏ ਦੇ ਕਰਕੇ 100 ਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਗਾਣਾ ਆਪਣਾ 100 ਕੇ ਹੋ ਗਿਆ ਜੀ ਹਾਂ ਲਾਣਾ ਬੱਚੇ ਪੜਨਾ ਸੀ ਚਾਰ ਚਾਰ ਨਾਲ ਆਉਂਦੇ ਆ ਜਦੋਂ ਜਦੋਂ ਤੁਹਾਡਾ ਵਿਆਹ ਸੀ ਉਦੋਂ ਚੰਗੀ ਸੀ ਮੰਮੀ ਉਹ ਚੰਚ ਬਣੀ ਸੀ ਵਿਆਹਾਂ ਦਾ ਉੱਤਾਂ ਹਲਾ ਡਿੱਗਣ ਲੱਗੀ ਜੀ ਅਈ ਦਾ ਦਾਜ ਦਾ ਜੀ ਲਮਾਗੇ ਯਾਰ ਹਾਂ ਦੋ ਅਸੀਂ ਲਵਾਗੇ ਅਈ ਦਾ ਦਾਜ ਆਪਣਾ ਗਾਣਾ ਸਪੋਟੀਫਾਈ ਜੀਓ ਸਾਬਨ ਤੇ ਆਈ ਟਿਊਨ ਸਾਰੀਆਂ ਵੈਬਸਾਈਟਾਂ ਤੇ ਆ ਚੁੱਕਿਆ ਤੁਸੀਂ ਡਾਊਨਲੋਡ ਕਰਕੇ ਸੁਣ ਵੀ ਸਕਦੇ ਹੋ ਸਾਡੀ ਸਾਰਿਆਂ ਵੱਡੇ ਤੋਂ ਸਪੋਰਟ ਸਾਡੇ ਵੀ ਮੰਮੀ ਡੈਡੀ ਦਾ ਇਹਨਾਂ ਕਰਕੇ ਅਪਾ ਇੱਥੇ ਤੱਕ ਪਹੁੰਚੇ ਆ ਵਾਈਬਰੂ ਮੇਰ ਕਰਨ ਸਾਡੀਆਂ ਉਮਰਾਂ ਵੀ ਇਹਨਾਂ ਨੂੰ ਪਾਉਂਦਾ ਮੰਮੀ ਦਾ ਤਾਂ ਵਿਆਹ ਹੀ ਨਹੀਂ ਹੋਇਆ ਇਹਦਾ ਨਹੀਂ ਨਹੀਂ ਦੁਬਾਰਾ ਹੋਗਾ ਸਾਰਾ ਟਾਂਕਾ ਮੈਂ ਨਹੀਂ ਲੈ ਜਾਂ ਇਹਨਾਂ ਨੇ ਦਾ ਵੀ ਉਹ ਚੱਲ ਪੈਕੇ ਛੱਡ ਯਾਰ ਇਹਨੂੰ ਐਵੇਂ ਐਵੇਂ ਅਸੀਂ ਐਵੇਂ ਤਰੇ ਕੰਨਾਂ ਦਾ ਲਾਕ ਕਰਾ ਕੇ ਫਿਰਦੇ ਆ ਨਾਲੇ ਅਸੀਂ ਵਿਆਹ ਤੇ ਚੱਲ ਕਰਾਂ ਤੁਹਾਡਾ ਦੁਬਾਰਾ ਵਿਆਹ ਦੇ ਨਾਲੇ ਅਸੀਂ ਚੈੱਕ ਕਰਾਂਗੇ ਹਾਂ ਜੇ ਤੂੰ ਸਹੀ ਜਵਾਬ ਦੱਸਦਾ ਤਾਂ ਲਿਓ ਨਾ ਤੇਰੀ ਹੋਰ ਆਪਸ਼ਨਾਂ ਵੀ ਹੈਗੀਆਂ ਤੇਰੀਆਂ ਹਾਂ ਚਾਰ ਚਾਰ ਨਾਲ ਆਉਂਦਿਆਂ ਆ ਗਏ ਉਹ ਗੱਡੀ ਚਲਾਉਂਗਾ ਅੰਜਲਾਵਾਗੇ ਮੰਮੀ ਪਾਡੀਆਂ ਹਾਂ ਹਾਂ ਨਾਲ ਸੌੜਾ ਉਫੜ ਜਿਆਦਾ ਬੈਠਾ ਹੁਣ ਭੂਆ ਉਫੜ ਤੇਰੇ ਨਾਲ ਜਿਆਦਾ ਫਿੱਟ ਆ ਅਗਲਾ ਬਟੰਡੇ ਮੋਟਰਸਾਈਕਲ ਤੇ ਜਾਇਆ ਹੁੰਦਾ ਤੈਨੂੰ ਸੁਣਦਾ ਨਹੀਂ ਇਹ ਗੱਲ ਤੂੰ ਤਾਂ ਵੇਹ ਲੋ ਵੀ ਨਾ ਆਵੇ ਨਾ 10 ਵਜੇ ਨੂੰ ਛੱਡ ਛੋਟਾ ਜੀ ਜਵਾਬ ਤੋਂ ਵਿਆਹ ਜਦੋਂ ਲਾਵਾ ਹੀ ਲੈ ਜਾ ਪਰ ਕਿਹ ਜੇ ਹੁਣ ਵਿਆਹ ਨਾ ਆ ਜੇ ਸਾਡੇ ਵਿਆਹਾਂ ਬਾਰੇ ਇਹ ਜੇ ਵਿਆਹ ਨਹੀਂ ਉਹਦਾ ਨਾਮ ਆਈ ਨਹੀਂ ਤਾਈ ਤੇਰਾ ਚਾ ਪੂਜਾ ਪੂਰਾ ਹੋ ਜੂ ਹੁਣ ਅੱਗਾਂ ਦਾ ਪਾਵਾਂਗੇ ਤੇਰੇ ਕੱਲ ਮੰਮੀ ਨੇ ਸਟੱਟਾ ਵਾ ਕੇ ਦੇਖਿਆ ਸੀ ਹਨਾ ਉਹੀ ਪਾਣਾ ਸਹੀ ਗੱਲਾਂ ਦੇਖਿਆ ਸਮਾਨ ਸਾਰਾ ਆਏਗਾ ਅੱਜ ਵਲੌਗ ਚ ਪਾਤਾ ਇੰਦਰ ਨੇ ਉਮੇ ਓਦੋਂ ਪੁਰਾਣੇ ਵਾਲਾ ਸਮਾਨ ਚੋਂ ਨਵੇਂ ਵਾਲਾ ਆ ਸੁਮਨ ਵਾਲਾ ਪਾ ਦੇਾਂਗੇ ਤੇਰੇ ਕੁੱਪੜ ਕੋਲੇ ਗੁਰਤੇ ਵੀ ਆਣੇ ਦੀ ਹੈਗੇ ਨਵੇਂ ਬਣੇ ਕੋਰਤੇ ਹੁਣ ਦਾ ਕੋਟ ਬੈਂਟ ਆਏ ਹਾਏ ਹਾਏ ਬੇਕਾਰ ਸੈਕਸ਼ਨ ਵੀ ਹਾਂ ਡੈਡੀ ਨੇ ਹੋਈ ਪਵਾ ਦਾਗੇ ਜਿਹੜਾ ਮੇਰੇ ਵਿਆਹ ਤੇ ਪਾਇਆ ਸੀ ਲੰਮਾ ਹਾਂ ਸ਼ੇ ਮਿਆਂ ਦਾ ਲੱਗਾ ਨਾਲੇ ਯਾਰ ਉਦੋਂ ਗਰਮੀ ਸੀ ਇਹਨਾਂ ਦੇ ਵਿਆਹ ਮੌਕੇ ਹਾਂ ਨਾਲੇ ਸਿਆਲ ਆ ਸਹੀ ਗੱਲ ਆ ਪ੍ਰੋਗਰਾਮ ਵਧੀਆ ਬੰਨਿਆ ਜਾਣਾ ਹਾਂ ਅਲੇ ਦਾਨ ਖੁੱਲੇ ਆ ਨਾ ਦਾਨ ਵੱਟੇ ਆ ਕਰ ਲੋ ਤਿਆਰੀ ਸਹੀ ਗੱਲ ਆ ਫੂਟ ਆਪਣੇ ਕੋਲੇ ਪਏ ਆ ਬਾਂ ਹਾਂ ਲਾਵਾ ਮਾਮੇ ਨੂੰ ਫੋਨ ਨਾਲੇ ਯਾਰ ਆਪਣੀ ਬੁਟੀਕ ਦੀ ਐਡ ਹੋ ਜੂ ਉਹਦੇ ਚ ਬਾਹਰ ਆ ਬਬਾ ਬੁਟੀਕ ਦੀ ਐਡ ਆ ਰਾਵਣਾ ਹੋ ਜਾਣੀਆਂ ਆਪਣੀ ਵਿਆਹ ਨਾਲੇ ਆਪਣੇ ਗਾਣੇ ਦੀ ਵੀ ਹੋ ਜਾਣੀਆਂ ਆਪਣੇ ਗਾਣੇ ਦੀ ਵੀ ਨਾਲੇ ਗਾਣੇ ਦੀ ਵੀ ਹੋ ਜਾਣੀ ਆ ਸਾਡੀ ਹਾਂ ਉਹਨੇ ਰਸਮਾਂ ਨਾਲ ਵਿਆਹਣਾ ਆ ਗਿਆ ਬਾਕੀ ਚੱਲਦੇ ਰਹੇ ਹਾਂ ਆ ਬੁਆ ਆਇਆ ਵੀ ਸੰਗੀ ਯਾਰ ਥੋੜਾ ਜਿਹਾ ਹੈ ਨਾ ਫਿਰ ਤੂੰ ਜਾਂਦੇ ਹਾਂ ਕੋਠੇ ਪਰ ਆਏ ਤਾਂ ਮੇਰੇ ਮਾਂ ਨੇ ਜਨਮ ਹੀ ਨਹੀਂ ਲਾਏ ਇਹ ਨਹੀਂ ਸੰਗੀ ਲੈ ਫਿਰ ਹੁਣ ਨਹੀਂ ਡੈਡੀ ਜਦੋਂ ਜਦੋਂ ਤੁਹਾਡਾ ਵਿਆਹ ਸੀ ਉਦੋਂ ਸੰਗੀ ਸੀ ਮੰਮੀ ਨਹੀਂ ਉਹਦਾ ਸੰਗੀ ਹੋ ਰਿਹਾ ਉਹਦਾ ਉਹਦਾ ਤਾਂ ਸੰਗੀ ਸੀ ਚੱਜ ਬਣੀ ਸੀ ਵਿਆਹਾਂ ਦਾ ਫਿਰ ਵਿਆਹ ਕਿਵੇਂ ਹੋ ਗਿਆ ਕੋਣ ਚੱਜ ਆ ਗਿਆ ਹੁਣ ਚੱਜ ਉਹ ਤਾਂ ਹੈ ਡਿੱਗਣ ਲੱਗੀ ਸੀ ਜੀ ਜਦੋਂ ਡਿੱਗਣ ਲੱਗੀ ਸੀ ਇਹਨੇ ਜੀ ਡਿੱਗ ਰਕਤ ਲੱਗੀ ਲਾਵਾ ਵੇਲੇ ਹੋਰ ਅੱਲਾ ਚੱਲਣਾ ਗੱਲ ਉਹ ਨਹੀਂ ਉਹ ਭਲੇਖਾ ਪੈ ਗਿਆ ਵੀ ਲਾਵਾ ਪੰਜ ਲੈਣਗੇ ਪੈਣਗੇ ਅੱਛਾ ਅੱਛਾ ਭਲੇਖਾ ਪੈ ਗਿਆ ਇਹਨੇ ਕਿਹਾ ਲਾਵਾ ਤਾਂ ਹੁੰਦੀਆਂ ਚਾਰ ਇਹਨੂੰ ਭਲੇਖਾ ਪੈ ਗਿਆ ਮੰਮੀ ਨੇ ਆਪਾਂ ਤਾਂ ਚੱਜ ਚੁੱਜ ਹੈ ਨਹੀਂ ਸੀ ਵਿਆਹ ਨੂੰ ਦੌੜ ਦੌਣਾ ਆਏ ਹਾਂ ਹਾਂ ਜੀ ਹਾਂ ਬਿਲਕੁਲ ਜੀ ਬਿਲਕੁਲ ਦੁਗਣਾ ਨੂੰ ਹੁੰਦਾ ਨਹੀਂ ਸੀ ਹਾਂ ਜਿਵੇਂ ਹੁਣ ਇੰਨੇ ਹੌਸਲੇ ਆ ਚਲਾ ਵਿਆਹਾਂ ਦੇ ਨਾ ਜਿਵੇਂ ਨਹੀਂ ਸੀ ਹਣ ਕਿੰਨੇ ਸਾਲ ਹੋ ਗਏ ਮੈਨੂੰ ਇਹ ਦੱਸੋ ਵਿਆਹ ਨੂੰ ਫੇਰ ਆਪਾਂ 골ਡਨ ਜੁਬਲੀ ਮਨਾ ਲੀਏ 47 45 ਮੈਨੂੰ ਹੁਣ ਕੀ ਬਰਾ ਤੈਨੂੰ 골ਡਨ ਜੁਬਲੀ ਹੋ ਗਈ ਜੀ ਹਾਂ ਦੁਬਾਰਾ ਹੁਣ ਉਹਨਾਂ ਨੂੰ ਤੇ 골ਡਨ ਜੁਬਲੀ ਤੇ ਦੁਬਾਰਾ ਹੋ ਹੀ ਜਾਂਦਾ ਵਾ ਸਹੀ ਗੱਲ ਆ ਚਲੋ ਕੇਰਾ 42 ਨਾਲ ਤਾਂ ਬੰਦ ਤੂੰ ਇਹ ਕਾਦੇ ਵੀ ਰਸੂਲਪੁਰ ਆਏਂਗੇ ਕਿ ਜਗਰਾਉਂ ਤੋਂ ਆਹ ਜਗਰਾਵੇ ਦੀ ਪਿੱਛਾ ਜਗਰਾਵੇ ਦੀ ਹੁਣ ਜਗਰਾਵਾਂ ਤੋਂ ਆਏਗੀ ਸ਼ਹਿਰ ਨਾਲ ਹੁਣ ਤੂੰ ਨਾਲੇ ਜਗਰਾਮੀ ਨੇੜੇ ਤੇ ਕਰ ਲਾਂਗੇ ਉਦੋਂ ਦਾ ਘਰੇ ਕਰਤਾ ਅਸੀਂ ਨਾਲੇ ਚੁਣਾਈ ਕਰਕੇ ਆਏ ਹੋ ਅਸੀਂ ਸ਼ਹਿਰੋਂ ਆ ਹਾਂ ਉਹ ਉਦੋਂ ਡੈਡੀ ਆ ਤੇ ਜਿਵੇਂ ਬਾਤ ਆਉਂਦੀ ਆ ਉਦੋਂ ਡੈਡੀ ਬਾਤ ਲੈ ਕੇ ਗਿਆ ਸੀ ਹੁਣ ਆਪਾਂ ਗੱਡੀਆਂ ਲੈ ਕੇ ਚੱਲਾਉਂਗਾ ਗੱਡੀਆਂ ਬਿਲਕੁਲ ਜੀ ਹਾਂ ਉਦੋਂ ਮਮੇ ਬਾਤ ਦੇ ਮੂਹਰੇ ਬਹਿ ਕੇ ਆਈ ਸੀ ਸੀਸੇ ਦੇ ਵੱਡੇ ਦੇ ਆਮਕੋ ਮੇ ਸਾਡੀ ਕੁੜੀ ਪੂਰਾ ਜਾਣਦੀ ਐ ਇਹੋ ਜੀ ਗੱਲ ਨਹੀਂ ਨਹੀਂ ਇਹ ਤਾਂ ਹੈ ਹਾਂ ਉਹ ਕਹਿੰਦੀ ਕਟੋਗੜ 100 ਟਰਾਲੀ ਮੈਂ ਕਣਕ ਰੀ ਭਗਾਦੀ ਐ ਇਸ ਕਰੇ ਉਹ ਵੀ ਠੀਕ ਆ ਹੈ ਨਾ ਡੈਡੀ ਕੰਮ ਕੰਮ ਕਰਨੀ ਉਹਦਾ ਤੇਜ਼ ਸੀ ਵੀ ਕੰਮ ਤਾਂ ਹੁੰਦਾ ਬਹੁਤ ਹੀ ਤਾਂ ਮਮੀ ਨੇ ਆਸੋ ਹਣਾ ਆਪਾਂ ਨਾਲ ਹੀ 골ਡਨ ਜੁਬਲੀ ਉਹਨਾਂ ਆ ਕੇ ਰਿਟਾਇਰਮੈਂਟ ਦੇ ਦੇਣੀ ਐ ਇਹਨਾਂ ਹੈ ਨਾ ਪੂਰਾ ਨਾਲ ਹੀ ਰਿਟਾਇਰਮੈਂਟ ਰਿਟਾਇਰਮੈਂਟ ਤਾਂ ਹੋਈ ਵੀ ਐ 골ਡਨ ਜੁਬਲੀ ਬਣਾ ਲੈਣੇ 골ਡਨ ਜੁਬਲੀ ਬਣਾ ਲੈਣੇ ਆਪਾਂ ਇਹ ਕੰਮ ਤੇ ਅੱਜ ਦਾਜ ਅਜੀ ਇਹ ਤਾਂ ਦਾਜ ਦਾਜ ਅਸੀਂ ਲਵਾਗੇ ਯਾਰ ਅਸੀਂ ਲਵਾਗੇ ਅਜੀ ਦਾਜ ਇਹ ਕਿਹੜੀ ਗੱਲ ਹੋ ਗਈ ਅਸੀਂ ਤਾਂ ਦੇ ਚੁੱਕੇ ਆ ਸੰਤਾ 50 ਸਾਲ ਹੋ ਗਏ ਸੰਭਾਰੇ ਦਿੰਦਿਆਂ ਨੂੰ ਅਜੀ ਫੇਰ ਲਵਾਗੇ ਹਣ ਲੈ ਲਵੋਗੇ ਤੁਸੀਂ ਅਸੀਂ ਲੈਣਾ ਤੁਤੋਂ ਹਾਂ ਤੁਸੀਂ ਦਿਓ ਸੰਨ ਸੰਨ ਤੁਸੀਂ ਲੈ ਲਵੋ ਮੇਰੇ ਨਹੀਂ ਅਸੀਂ ਲਵਾਗੇ ਅਸੀਂ ਡੈਡ ਨੂੰ ਲੈ ਕੇ ਆਵਾਂ ਹਾਂ ਬੱਲੇ ਉਹ ਤਾਂ ਲੈ ਕੇ ਆ ਲੈ ਵਾ ਦੇਖ ਲੈ ਉਹ ਵੀ ਉਧਰ ਹੋ ਗਈ ਨਾ ਨਾ ਇਧਰ ਹੀ ਆਪਣੇ ਵਾਲਾ ਦਵਾ ਦੋਨੇ ਹੀ ਰਹਿ ਗਏ ਅਜੀ ਦਾ ਡੈਡੀ ਕੱਢੀ ਆ ਅਈ ਤਾਂ ਆਪਦੇ ਟੰਕਰ ਕੱਢੀ ਆ ਬਈ ਨਾਲ ਲੈ ਕੇ ਆਉਣੀ ਆ ਹਾਂ ਅਈ ਤਾਂ ਬਹਿੜੀ ਵਾਲਾ ਕੱਢੀ ਆ ਕੋਈ ਗੱਲ ਨਹੀਂ ਤੂੰ ਆ ਤੂੰ ਇਹ ਹੁਣਾਂ ਤਾਂ ਮੈਂ ਉੱਥੇ ਹੀ ਆ ਲੋ ਤੁਹਾਡੇ ਬਦਲੇ ਜਿੱਦਰ ਮਾਗੀ ਬੰਦਾ ਹਾਂ ਬਚਾਏ ਹਾਂ ਹਾਂ ਹਾਂਜੀ ਸੋ ਸਾਸਰੀ ਕਾਲ ਜੀ ਸਾਰਿਆਂ ਨੂੰ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਗਾਣਾ ਆਪਣਾ 100k ਹੋ ਗਿਆ ਜੀ ਯਾਨੀ ਕਿ ਲੱਖ ਟੱਪ ਗਿਆ ਤੇ ਵਾਹਿਗੁਰੂ ਮੇਰ ਕਰਨ ਫਟ ਗਿਆ ਬਹੁਤ ਬਹੁਤ ਦਿਲਦਿਆਂ ਗਹਿਰਾਨਿਆਂ ਦਾ ਤੁਹਾਡਾ ਧੰਨਵਾਦ ਤੇ ਗਾਣੇ ਨੂੰ ਦੱਬ ਕੇ ਸ਼ੇਅਰ ਕਰਿਓ ਮਾਰੇ ਜਾਨੇ ਸ਼ੇਅਰ ਕਰੋ ਪੁੱਤ ਗਾਣੇ ਨੂੰ ਨਾ ਸਪੋਰਟ ਕਰੋ ਨਾ ਸਪੋਰਟ ਕਰੋ ਹਾਰੇ ਜਾਨੇ ਮੇਰੇ ਪੁੱਤ ਤਿੰਨ ਦਿਨਾਂ ਦੇ ਵਿੱਚ ਆਪਣਾ 100k ਹੋ ਗਿਆ ਬਹੁਤ ਲੱਖ ਹੋ ਗਿਆ ਬਹੁਤ ਲੱਖ ਹੋ ਗਿਆ ਬਸ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਪੁੱਤ ਬਹੁਤ ਜ਼ਿਆਦਾ ਖੁਸ਼। ਚਲੋ ਅੱਜ ਇੱਕ ਖੁਸ਼ੀ ਜੋ ਲੈ ਕੇ ਚ ਆਉਂਦੇ ਆ। ਕੀ ਲੈ ਕੇ ਆਉਂਦੇ ਆ? ਹਾਂ। ਕੀ ਲੈ ਕੇ ਜਾਣਾ? 100 ਕੀ ਦਾ ਕੇਕ ਕੱਟਾਂਗੇ ਅੱਜ। 100 ਕੀ ਦਾ ਕੇਕ ਕੱਟਣਾ। ਮੈਨਾਂ ਕਹਾਂ ਵੱਧ ਹੋ ਰਹਿਣ ਦੀ। ਫਿਰ ਉਹ ਵੱਧ ਦਾ ਕੱਟ ਦਾਂਗੇ। ਹਾਂ। ਉਹ ਡੈਸ਼ਬੋਰਡ ਆਪਣਾ ਮਿਲੀਅਨ ਚ ਗਿਆ ਹੋਇਆ ਉਹ Song ਸਾਰੇ ਜਾਣੇ ਉਹ ਵੀ Song ਜ਼ਰੂਰ ਸੁਣੇ ਸਾਰੇ। ਹਾਂ। ਕਿਉਂਕਿ ਆਪਣੇ ਪਹਿਲਾਂ ਵੀ ਗਾਣੇ ਆਏ ਆ ਗਰਲੇ ਜਾ ਕਰਨਾ। ਉਸ ਤੋਂ ਬਾਅਦ ਥੋੜਾ ਜਿਹਾ ਗੈਪ ਪੈ ਗਿਆ ਸੀਗਾ ਜਿਹਦੇ ਕਰਕੇ ਸਾਨੂੰ ਰੁਕਣਾ ਪਿਆ ਤੇ ਹੁਣ ਫਿਰ ਹਥਿਆਰ ਚੱਕਿਆ ਹੁਣ ਲਗਾਤਾਰ ਮင်း ਇਹ ਬੀਹ ਬੀਹ ਦਾ ਨਵਾਂ ਬਾਦੋ ਗਾਣਾ ਆਇਆ ਕਰਨ ਡੈਸ਼ਬੋਰਡ ਕੋਈ ਵੀ ਮਿਲੀਅਨ ਚਲੇ ਜਾ ਡੈਸ਼ਬੋਰਡ ਦਨਾਲੀ ਚ ਗਲਾਬ ਪਰਚੇ ਪਰਚੇ ਜਿਹੜਾ ਗਾਣਾ ਆਇਆ ਸੀ ਉਹ ਆਪਣਾ ਗਾਂਧੀ ਮੂਵੀ ਤੇ ਆਇਆ ਸੀਗਾ ਤੇ ਤੁਸੀਂ ਸਾਰੇ ਜਣੇ ਉਹ ਗਾਣਿਆਂ ਨੂੰ ਵੀ ਜਾ ਕੇ ਦੇਖੋ ਤੇ ਉਹਨਾਂ ਦੇ ਵੀ ਰੀਲਾਂ ਬਣਾਓ ਤੇ ਇਹ ਜਿਹੜਾ ਰਸ ਮੰਗਾਣਾ ਆ ਆਪਣਾ ਇਹਦੇ ਤੋਂ ਵੱਧ ਤੋਂ ਵੱਧ ਰੀਲਾਂ ਬਣਾਓ ਮੈਂ ਕਿਹਾ ਅਗਲੇ ਮਹੀਨੇ ਫਿਰ ਅਸੀਂ ਫੇਰ ਇੱਕ ਗਾਣਾ ਹੁਣ ਤਿਆਰ ਹੋ ਰਿਹਾ ਫਿਰ ਹਾਂ ਤੇ ਗਾਣੇ ਤੇ ਗਾਣਾ ਠਾ ਗਾਣੇ ਵਾਲੀ ਗੱਲ ਹੋ ਗਈ ਹੁਣ ਬਾਕੀ ਜੇ ਕੋਈ ਗਾਣਾ ਤੇ ਕਵੀ ਪੇਸ਼ੀ ਆ ਉਹ ਵੀ ਦੱਸ ਦਿਓ ਕਮੈਂਟ ਕਰਕੇ ਤੇ ਜੇ ਗਾਣਾ ਵਧੀਆ ਲੱਗੇ ਉਹ ਵੀ ਕਮੈਂਟ ਤੁਸੀਂ ਮੈਂ ਤੁਹਾਡੇ ਕਮੈਂਟਾਂ ਦਾ ਸੌਰੀ ਜਿਹਦਾ ਰਿਪਲਾਈ ਨਹੀਂ ਹੁੰਦਾ ਪਰ ਤੁਸੀਂ ਬਹੁਤ ਵਧੀਆ ਤੇ ਪੋਜੀਟਿਵ ਕਮੈਂਟ ਦਿੰਨੇ ਹੋ ਜਿਹਦੇ ਕਰਕੇ ਸਾਨੂੰ ਵੀ ਪੋਜੀਟਿਵ ਵਾਈਬ ਆਉਂਦੀ ਹੈ ਤੇ ਕੁਝ ਹੋਰ ਵਧੀਆ ਨਵਾਂ ਕਰਨ ਦਾ ਸਾਨੂੰ ਵੀ ਆਇਆ ਹੁੰਦਾ ਵੀ ਕੁਝ ਹੋਰ ਵਧੀਆ ਨਵਾਂ ਲੈ ਕੇ ਤੁਹਾਡੇ ਲਈ ਆਈਏ ਤੇ ਹੁਣ ਕੇਕ ਲੈ ਕੇ ਆਉਣਾ ਚਲੋ ਵੀ ਹੁਣ ਕੇਕ ਲੈ ਕੇ ਆਉਣੇ ਅੱਜ ਫਿਰ 100 ਕੇ ਦਾ ਕੇਕ ਕੱਟਦੇ ਆਂ ਇਲੋ 100 ਕੇ ਹੋ ਗਿਆ ਬਹੁਤ ਸਾਡੇ ਲਈ ਤਾਂ ਇਹ ਹੀ ਬਹੁਤ ਵੱਡੀ ਗੱਲ ਆ ਕੋਈ ਗੱਲ ਨਹੀਂ ਅੱਜ 100 ਕੇ ਹੋਇਆ ਤੇ ਕੱਲ ਨੂੰ ਮਿਲੀਅਨਾਂ 'ਚ ਵੀ ਜਾਊ ਗੱਲ ਇਹਦਾ 3 ਦਿਨ ਹੋਇਆ ਰੁੜੀ ਜਾਣਾ ਤੁਸੀਂ ਬਸ ਦੱਬੀ ਰੱਖਿਓ ਤੇ ਇੰਸਟਾ ਦੇ ਥੋੜੀ ਕਿਰਪਾ ਨਾਲ ਸਾਰਿਆਂ ਦੀ ਥੋੜੀ ਸਪੋਰਟ ਦੇ ਨਾਲ ਤੇ ਵਾਇਗੁਰੂ ਦੀ ਕਿਰਪਾ ਦੇ ਨਾਲ ਇੰਸਟਾ ਤੇ ਆਪਣਾ ਗਾਣਾ ਟ੍ਰੈਂਡਿੰਗ ਦੇ ਵਿੱਚ ਆਡੀਓ ਚੱਲ ਰਹੀ ਹੈ ਰਸਮਾ ਸੋ ਤੁਸੀਂ ਵੱਧ ਤੋਂ ਵੱਧ ਜਾ ਕੇ ਰੀਲਾਂ ਬਣਾਓ ਤੇ ਇੰਸਟਾ ਦੀ ਵੀ ਕੁਮਿਰੀ ਜਿਹੜੀ ਕਮਾ ਦਿਓ ਆਜੋ ਹੁਣ ਆਪਾਂ ਕੇਕ ਲੈ ਕੇ ਆਉਨੇ ਆ ਲਓ ਹੋਣ ਚੱਲਾਂਗੇ ਮੱਕੜ ਬੇਕਰੀ ਵਾਲਿਆਂ ਦੇ ਰੇਤ ਤੋਂ ਲਾਵਾਂ ਕੇਕ-ਕੂਕ ਆਹ ਲਓ ਜੀ ਹੁਣ ਆਪਾਂ ਕੇਕ ਸਲੈਕਟ ਕਰਾਂਗੇ ਕਿਹੜਾ ਕੇਕ ਲੈ ਕੇ ਜਾਣਾ ਆਹੀ ਸੋਹਣ ਜਿਮਨ ਦਾ ਇਹ ਲੈਣਾ ਹਾਂ ਚਲੋ ਆ ਉੱਪਰ ਮੰਗੋ ਆ ਸੀਰਪ ਅੜੜ ਤੂੰ ਤਾਂ ਬਾਈ ਉਧਰ ਪਤਾ ਹਾਂ ਜੀ ਉੱਪਰ ਸੀਰਪ ਮੰਗੋ ਵਾਲਾ ਕਰੋ ਮੰਗੋ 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 ਫਿਰ ਮੈਂ ਉਹ ਲੈ ਲੰਨੀ ਐ ਇੱਕ ਮਿੰਟ ਰੱਖੋ ਮੈਂ ਗੋੜੀ ਕੋਟਿੰਗ ਨੂੰ ਬੋਲੂ ਕਿਉਂ ਫਿਰ ਹੋਰ ਦੇਖ ਲੈ ਜੇ ਨਹੀਂ ਮੈਂਗੋ ਵਾਲੀ ਲੈਣੀ ਉਹ 1/2 ਕਿਜੀ ਦਾ ਸੀ ਆਹ ਕਿ ਕਿਲੋ ਵਾਲਾ ਆਪਣਾ ਹੀ 100 ਕਿ ਹੋਇਆ ਆਪਾਂ ਜੂਟਾ ਲੈ ਲੈ ਜਿੱਦਣ ਨੀ ਲੈਣ ਹੋਇਆ ਦੁਬਾਰਾ ਲੈ ਲੈ ਬਾਜੀ ਆ 1/2 ਕਿਜੀ ਆ ਮਾਤਾ ਆਪ ਕੋਲੋਂ ਉਹ ਕੇ ਤੇ ਆਹ ਵਾਲਾ ਕਿਹੜਾ ਵਾ ਆ ਬਟਰਸਕੋਚ ਹੈ ਲੈ ਲੈ ਆ ਇਹ ਲੈ ਰਾਇਆ ਪੁੱਛੇ ਇਹਨਾਂ ਨੂੰ ਕਿਹਾ ਆਹ ਬਟਰਸਕੋਚ ਹੈ ਕਿ ਆ ਕਲਾ ਲੈ ਲੈ ਬਸ ਦੇਖ ਲੈ ਆਉ ਇਹ ਹੀ ਲਾ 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 ਆ ਵੀ ਮੈਂਗੋ ਉਹ ਬੱਦੂ ਜਿਹੜਾ ਤੁਹਾਡੇ ਵਾਲਾ ਉਹ ਪਾਈ ਨਿਪਲ ਆ ਆ ਆ ਕੇ ਜੀ ਇਹ ਪਾਈ ਨਿਪਲ ਦੋ ਮੈਨੂੰ ਉਹ ਦਾ ਬਾੜੇ ਛੁੱਟਿਆ ਆ ਠੀਕ ਆ ਆ ਲੈ ਜਾ ਆ ਲੈ ਦਾ ਉਹਨੇ ਚੱਲ ਗਰਾ 100 ਕੀ ਲਿਖਿਆ ਸੀ ਲੈ ਮੈਂ ਤੰਦੋ ਚੋਕ ਦਿਖੇ ਕਲੀਅਰ ਕਲੀਅਰ ਲੈ ਕੇ ਦੋ ਭਾਈ ਤਾਂ ਅੰਨ ਦੀ ਸਾਹ ਦੇ ਦਾ ਜਿਹੜਾ ਟੇਕੀ ਲਾ ਦਿਓ ਨਹੀਂ ਟੱਕ ਟੁਪੀ ਲੋੜ ਹੀ ਨਹੀਂ ਐਸਓ ਐਨ ਜੀ ਆਰ ਐਸ ਰਸਮਾ ਸੋ ਤੁਹਾਡੇ ਸਾਰਿਆਂ ਦੀ سپورਟ ਦੇ ਨਾਲ ਆਪਣਾ ਗਾਣਾ 100 ਕੀ ਟੱਪ ਗਿਆ ਜੀ ਤੇ ਐਂ ਕਿਰਪਾ ਬਣਾਈ ਰੱਖਿਓ ਬਾਈ ਗੁਰੂ ਮੇਰ ਕਰਨ ਦਬਕੇ ਰੱਖਿਓ ਕੰਮ ਤੇ ਹੁਣ ਆਪਾਂ ਕੀ ਇਕੱਠਾਂ ਕੀ ਸਾਰੇ ਜਣੇ ਸਾਰੇ ਜਣੇ ਇਕੱਠਾਂਗੇ ਲੈ ਆਂਦਾ ਆਪਾਂ ਕੀ 100 ਕੇ ਇੱਕ ਕਟਾਂਗੇ ਅੱਜ ਇੱਕ ਕੇਕ ਦਾ ਰੰਗ ਉਹ ਨਾ ਜ਼ਹਿਰੀਲਾ ਰੰਗ ਹੈ ਤਾਂ ਇਹਦਾ ਮੈਂ ਹਾਂ ਸੁਣਿਆ ਹੈ ਜ਼ਹਿਰੀਲਾ ਇਹਨੇ ਕੋ ਸੱਦ ਕੀਤਾ ਨਹੀਂ ਮਾ ਮਾ ਕਲਰ ਤਾਂ ਜਿਹੜਾ ਹੈਗਾ ਹੈਗਾ ਜਿਹੜੀ ਆ ਲੰਮੀ ਬਾਈ ਹੈ ਨਾ ਆ ਇਹ ਕੀ ਆ 20 ਪਣੀ ਜੀ ਤੈਨੂੰ 20 ਪਣੀ ਵਜਾਉਂਦੇ ਆ ਦੋ ਮਿੰਟ ਰੱਖ ਦੋ ਦੋ ਮਿੰਟ ਰੱਖ ਦਿਓ ਕਰਾ ਦਿਓ ਕਰਾ ਜੀ ਕੀ ਕੱਟੀਏ ਸਾਰੇ ਜਣਾਂ ਨੂੰ ਇਹ ਇੱਕ ਦਿਖਾ ਦੂੰਗਾ ਲਾਈਵ ਦੇਖੋ ਤੁਸੀਂ ਲਾਈਵ ਦੇਖੋ ਤੁਸੀਂ ਆਜੋ ਕਰਾਂ ਡੈਡੀ ਉਹ ਉਹ ਨੇੜੋਂ ਉਹ ਬੜੇ ਬੜੇ ਕਿੰਨੀ ਆ ਗਏ ਦੋ ਬੋਤਲ ਨਹੀਂ 100 ਹੋਇਆ ਤੇ ਇੱਕ ਹੀ ਚਾਹੀਦੀ ਹੈ ਜੇ ਇੱਕ ਹੀ ਲਈ ਹੈ 100 ਇੱਕ ਕਰ ਦਿੰਨੇ ਆਂ ਪਾ ਉਹ ਵਤੀਮ ਜਾਵਾਂਗੇ ਜੀਰੋ ਕਿੱਦਾਂ ਬਣਾਵਾਂਗੇ ਜੀਰੋ ਲੈ ਗਿਆ ਉਹ ਤੁਹੀਂ ਉੱਥੇ ਉਹ ਲਿਆਉਣੀ ਸੀ ਉਹ ਤੇ 1 2 ਜੀ ਵਾਲੇ ਹੁੰਦੇ ਕਿਹੜੇ ਹਾਂ 100 ਲੈ ਕੇ ਆਵਾਂਗੇ ਚਾ ਕੋਈ ਨਾ ਗਾਂਹ ਲਈ ਵੀਡੀਓ ਤੇ ਲੈ ਆਵਾਂਗੇ ਗਾਂਹ ਲਈ ਤੇ ਲੈ ਆਵਾਂਗੇ ਸਹੀ ਗੱਲ ਹਾਂ ਇਹਦੇ ਵਿੱਚ ਤਿੰਨ ਚਾਰ ਯਾਦ ਨਹੀਂ ਆ ਨਾ ਪਰ ਇਹ ਚੀਜ਼ ਚੇਤਾ ਭੁੱਲ ਗਿਆ ਇਹ ਜੀ ਦਾ ਚੱਲ ਕੋਈ ਨਾ ਹੌਲੀ ਹੌਲੀ ਸਿੱਖਾਂਗੇ ਹਾਂ ਆ ਤਿਆਰ ਆ ਲੈ ਇਹਦਾ ਚੱਕਦਾ ਚੱਕਦਾ ਕੰਮ ਨੂੰ ਦਸੇਨ ਸਿੰਘ ਜੀ ਤੁਸੀਂ ਅੱਜ ਮੈਸੋਂ ਇਹਦੇ ਹਾਰ ਦੀ ਲਾਗੀ ਦੋਨੇ ਹਾਂਜੀ ਆ ਆ ਤਿਆਰ ਪੀਪਣੀ ਹੈ ਜੀ ਆਹ ਇਹ ਚਾਕਲੇਟ ਆ अच्छा आज चलियो पता इन हॉस्टल में मेरे तेल रे को क्या रे डरा केक तो भरे रखे हां केक तो हम तक का रखियो आ देख इधर पहले हजे ना मार स्प्रे तो नहीं किसी को नहीं नहीं वो नहीं कामगा हेलो स्प्रे ओए एरो के वो टीपी टीपी तो नहीं चलो फूका मारो करा ਚਲੋ ਜੀ ਦੇ ਨਾ ਚੱਲ ਪਣਾ ਉਹ ਕੇ ਕਿਤੇ ਪਾ ਕਿਰੋ ਕਿਹਦੇ ਰਹਿ ਗਏ ਇੱਕ ਚੱਲ ਗਏ ਦੋਨੇ ਚੱਲ ਗਏ ਚਲਾ ਤੇ ਇਕੱਠੀ ਚਲਾ ਤੇ ਨਹੀਂ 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 ਚਲਾ ਤੇ ਦੋਨੇ ਇਕੱਠੇ ਦੋ ਤੁਹਾਡਾ ਬਹੁਤ ਬਹੁਤ ਸਾਰਾ ਤਰਫ ਬਾਦ ਜੀ ਗਾਣੇ ਨੂੰ ਇੰਨਾ ਪਿਆਰ ਦੇ ਰਹੇ ਹੋ ਤੇ ਆਪਣਾ ਗਾਣਾ ਸਪੋਟੀਫਾਈ ਜੀਓ ਸਾਵਨ ਤੇ ਆਈ ਟਿਊਨ ਸਾਰੀਆਂ ਵੈਬਸਾਈਟਾਂ ਤੇ ਆ ਚੁੱਕਿਆ ਤੁਸੀਂ ਡਾਊਨਲੋਡ ਕਰਕੇ ਸੁਣ ਵੀ ਸਕਦੇ ਹੋ ਤੇ ਵੱਧ ਤੋਂ ਵੱਧ ਰੀਲਾਂ ਦਾ ਹੁਣ ਖਿੱਚ ਦਿਓ ਕੰਮ ਨੂੰ ਘੜਾ ਇਹਨਾਂ ਇਹ ਵੀ ਹਾਂ ਤੇ ਇਹ ਤਾਂ ਕੱਟ ਵੀ ਦਿੱਤਾ ਬੰਦੀ ਉਹ ਮੈਂ ਕਿਹਾ ਚੁੱਪ ਦੀ ਉਹ ਪਤਾ ਨਹੀਂ ਕੱਦ ਤੋ ਖੜੀ ਆਏ ਤਾਂ ਪਤਾ ਨਹੀਂ ਇੱਧਰ ਤਾਂ ਲੈਂ ਬਣਾਤੀ ਕੇਕ ਚ ਕੀ ਹੋਈ ਗਾਲ ਨਹੀਂ ਹਾਂ ਬਾਅਦ ਇਹ ਹੁਣ ਬਾਅਦ ਤੋਂ ਬਾਅਦ ਸਪੋਰਟ ਕਰੋ ਹੁਣ ਹਾਂ ਹੁਣ ਥੋੜੇ ਜਿਹੇ ਸਰਪੀ ਆ ਸਾਰਾ ਹਾਂ ਬਸ ਹੁਣ ਤੁਸੀਂ ਉਹ ਬਹੁਤ ਜਿਆਦਾ ਪਿਆਰ ਦੇ ਰਹੇ ਹੋ ਗਾਣੇ ਨੂੰ ਤੇ ਐਂ ਕੰਮ ਨੂੰ ਪਿੱਛੀ ਰੱਖੋ ਗਾਣਾ ਟ੍ਰੈਂਡਿੰਗ ਚੱਲ ਰਿਹਾ ਕਿਰਪਾ ਵਾਈਰੂ ਦੀ ਥੋੜੀ ਸਪੋਰਟ ਆ ਤਾਂ ਧੰਨਵਾਦ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਜੀ ਤੇ ਆਜੂ ਫਿਰ ਕੀ ਖਵਾਈਏ ਹੁਣ ਤੁਹਾਨੂੰ ਸਾਰੇ ਅ ਨਮਸਕਾਰ ਨਮਸਕਾਰ ਚਾਕਲੇਟ ਅ ਚਾਕਲੇਟ ਲੈ ਲਓ ਆ ਖਾਲਾ ਤੂਤੀ ਦੀ ਯਾਰ ਤੂੰ ਧੀ ਚਾਹੀਆ ਨਾ ਇਹ ਦਰਨਾ ਇਹ ਵੀ ਉੱਠਾ ਕਰਦਾ ਵੀ ਨਾ ਖਾਵੇ ਨਾ ਖਾਣ ਦੇ ਮਾ ਵੀ ਇਹ ਕਾਲ ਆ ਜਾਣਾ ਇਹ ਦਵਾਈਆਂ ਤੂੰ ਦੋ ਹੀ ਦਵਾਈਆਂ ਇਹ ਨਾ ਦੋ ਦਵਾਈਆਂ ਛੱਕ ਡੈਡੀ ਨੂੰ ਸੀ ਡੈਡੀ ਮੰਮੀ ਨੂੰ ਸੀ ਉਹਦਾ ਬੱਜ ਗਏ ਤਾਂ ਲਿੰਡੀ ਦਾ ਰਾਜ ਕਰੂ ਪੈ ਗਿਆ ਨਹੀ ਇਹਦੇ ਪੈ ਗਿਆ ਆਣੀ ਜਿਹੜੇ ਇਹ ਆਦਾ ਜੀ ਕਰਦਾ ਗਰੀਬ ਦਾਤੀ ਦਿੱਕਤੀ ਉਹਨਾਂ ਦੇ ਦੰਦ ਨਹੀਂ ਘਾ ਲੇ। ਹਾਂ। ਕਿੰਨੀ ਦੰਦ ਨਹੀਂ ਲੇ। ਦੀ ਸਾਡੀ ਸਾਰਿਆਂ ਨੂੰ ਵੱਡੇ ਸਪੋਰਟ ਸਾਡੇ ਵੀ ਮੰਮੀ ਡੈਡੀ ਦਾ। ਹੂੰ। ਇਹਨਾਂ ਕਰਕੇ ਵੀ ਸਾਰਾ ਕੁਝ ਹੋ ਰਿਹਾ ਇਹਨਾਂ ਕਰਕੇ ਆਪਾਂ ਇੱਥੇ ਤੱਕ ਪਹੁੰਚੇ ਆ। ਸੋ ਵਾਈ ਗਰੁੱਪ ਮੇਰ ਕਰਨ ਤੇ ਸਾਡੀਆਂ ਉਮਰਾਂ ਵੀ ਇਹਨਾਂ ਨੂੰ ਪਾਉਣਾ। ਲਾ ਤਾਂ ਆਪ ਆਪਣੀ ਉਮਰ ਹੀ ਰੱਖੋ। ਚਲੋ ਹੁਣ ਆਪਾਂ ਕੱਟਾਂਗੇ ਕੇਕ ਚਲੋ ਵੀ ਚਲੋ ਆ ਜਾ ਵੀ ਸੋਹਣੀ ਡੈਢ ਫੜੋ ਆਜੋ ਵੀ ਫੋਟੋ ਖਾ ਲਈ ਤੇ ਨਿੱਕੇ ਸ਼ੇਰੋ ਚਲੋ ਸ਼ੇਰੋ ਤੋੜ ਕੇ ਮੇਰੀਆਂ ਕੱਲੇ ਨਹੀਂ ਰਹਿਣਗੇ ਚਲੋ ਬੰਦੇ ਘੱਟ ਜੀ ਉਹ ਬੰਦੇ ਪੂਰੇ ਹੋਗੇ ਨਹੀਂ ਲੱਗਿਆ ਤਾਂ ਇਕੱਠੇ ਕਰਾ ਕੰਮ ਨੂੰ ਜੀ ਵਾਦਾ ਜਿੰਨੀ ਛੇਤੀ ਖਿੱਚਾਂਗੇ ਉਹ ਨਿਸ਼ੇਧੀ ਇਕੱਠੇ ਕਰਾਂਗੇ ਹਾਂ ਫਿਰ ਪਾਰਟੀ ਕਰਾਂਗੇ ਆਪਾਂ ਇਕ ਤੇ ਬਾਕੀ ਹੁਣ ਬੀਹਾਂ ਬੀਹਾਂ ਦਿਨਾਂ ਬਾਅਦ ਉਹ ਗਾਣੇ ਆ ਜਣੇ ਆ ਚੱਕੀ ਰੱਖਿਓ ਕੰਮ ਨੂੰ ਆਪਦੇ ਕੰਨੀਓ ਸਭ ਪੂਰਾ ਕੰਮ ਚੱਕਾਂਗੇ ਤੇ ਸਾਰੀਆਂ ਸਾਈਟਾਂ ਦੇ ਉੱਤੇ ਜਿਵੇਂ ਆਪਾਂ ਤੁਹਾਨੂੰ ਦੱਸ ਕੇ ਆੜਿਆ ਜੀਓ ਸਾਹਬਨ ਤੇ ਆਈਟੀਓਨ ਵਗੈਰਾ ਤੇ ਸਾਰਿਆਂ ਤੇ ਗਾਣਾ ਆਪਣਾ ਆ ਗਿਆ ਵੱਧੋ ਵੱਧ ਸ਼ੇਅਰ ਕਰੋ ਤੁਹਾਡੀ ਬਹੁਤ ਲੋੜ ਆ ਲੈ ਵੀ ਚਲੋ ਜੀ ਚੱਲ ਲਾਂ ਨਾ ਆਇਆ ਸੋਨੇ ਅੱਛਾ ਆ ਗਿਆ ਲੈ ਆ ਬਲ ਮੈਂ ਇਹਨਾਂ ਨੂੰ ਮਾਰਾਂਗਾ ਖਾਈ ਮਾਰਾਂ ਜੇ ਨਾ ਆਹ ਬੋ ਲੈ ਫਿਰ ਮਾਰਾਂ ਜੇ ਨਾ ਨਾਂ ਵੀ ਬਦ ਲੈ ਇਹਦਾ ਹੈਪੀ ਬਰਥਡੇ ਕਹੀ ਜਾਂਦੇ ਆ ਇਹ ਗੱਡ ਨਹੀਂ ਆਪਣਾ 100 ਕਿ ਹੋ ਗਿਆ ਆ ਦਿਖਾ ਇੱਧਰ ਲੈ ਪਾਸੇ ਲੈ ਕੇ ਦਿਖਾ ਦੇ ਨੇ ਲਾਈਵ ਚ 100 ਕਿ ਦਰ 100 ਦਾ ਰਸਮ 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 ਲ ਮਾਰਾ ਜਿਆ ਕਾਲਾ ਚੱਕ ਪਰ ਆਹ ਮਮਰਵਾਰ ਅਲੀ ਬੋਟ ਤੇ ਯਾ ਕੋ ਵੀ ਉਧਰੋਂ ਲਿਆਉ ਹਾਂ ਲੈ ਬੋਈ ਫੋਟੋ ਖੇਚ ਲੈ ਦੋਨੀ ਉਧਰੋਂ ਲਿਆਉ ਵੀ ਵੀਰੇ ਫੋਟੋ ਖੇਚ ਲੈ ਦਰ ਦੋ ਮਿੰਟ ਕੱਢ ਚ ਵੀਰੇ ਫੋਟੋ ਖੇਚੋ ਕੱਢ ਦਿਓ